ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲੂਣ ਬੱਚੀ ਦਿਖਾਉਣੀ ਆ, ਇਹ ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾ ਬਈ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਮੋਬਾਈਲ ਨੰਬਰ ਜੀ ਆਪਣਾ।
6280581659 ਜੀ।
62805 81659।
8669।
ਇਹਦੇ ਅੱਜ ਆਪਾਂ ਪਲੂਣ ਬੱਚੀ ਦੇਖੀ ਜਾਂਦੇ ਆ, ਇਹ ਦੰਦੋਂ ਕਿਵੇਂ ਆ ਜੀ?
ਹਾਂ ਬਈ। ਹਾਂ ਬਈ। ਇਹ ਬਈ ਚਾਰ ਦੰਦ ਚੌਗੀ ਆ ਬਈ ਬੱਚੀ,
ਠੀਕ ਹੈ, ਚਾਰ ਦੰਦ, ਪਹਿਲਾ ਸੂਆ ਸੂ ਰਹੀ ਆ।
ਪਲੂਣ ਸੂੰਦੀ ਆ ਬਈ।
ਠੀਕ ਹੈ, ਕੀ ਰਿਕਾਰਡ ਵਗੈਰਾ ਇਹਦਾ?
ਬਈ ਇਹਦੀ ਮਾਤਾ ਦਾ ਮੰਨ ਕੇ ਚੱਲ ਵੀ ਮਿਲਕ ਰਿਕਾਰਡ ਆ ਬਈ, ਮੰਨ ਕੇ ਵੀ ਪਾਇਆ ਵਾਗਾ 27 28 ਲੀਟਰ ਮਾਂ ਦਾ ਬਈ ਇਹਦਾ।
ਮਾਂ ਦਾ ਇਹਦਾ। ਇਹ HF ਦੇ ਪੇਟੋਂ ਜਰਸੀ ਪੈਦਾ ਹੋਈ ਵੀ ਹੈ ਹਨਾ, HF ਤੇ ਜਰਸੀ ਦਾ ਮੇਲ ਆ ਗਿਆ ਦੋਨੇ ਪਾਸਾਂ 'ਚ।
ਹਾਂ ਬਈ, HF ਦੇ ਪੇਟੋਂ ਜਰਸੀ ਪੈਦਾ ਜੀ, ਮੇਲ ਆ ਗਿਆ ਬਈ।
ਤੇ ਹੁਣ ਸੀਮਨ ਕਿਹੜਾ ਲੱਗਿਆ ਵਾ ਇਹਦੇ?
ਬਈ ਇਹਦੇ ਟਾਈਸਨ ਦਾ ਲੱਗਿਆ ਬਾਈ, VS ਦਾ ਬਈ।
ਅੱਛਾ, ABS ਦਾ, HF ਦਾ,
ਹਾਂ, ਨਾ ਨਾ, ਜਰਸੀ ਦਾ ਬਈ।
ਜਰਸੀ ਦਾ, ਜਰਸੀ ਦਾ ਟੈਸਰ ਲੱਗਿਆ ਵਾ ਇਹਦੇ।
ਹਾਂ ਬਈ। ਹਾਂ ਬਈ,
ਕਹਿੰਦਾ ਬਾਬਾ ਅੱਗੇ ਬਰੀਡ ਇਹਨੇ ਜਰਸੀ ਤਿਆਰ ਕਰਦੇ ਨੇ ਵਧੀਆ।
ਜਰਸੀ ਤਿਆਰ ਕਰਨੀ ਬਈ।
ਤੇ ਅੱਜ ਦਿਨ ਕੈਕ ਸੂਣ ਦੇ ਵਿੱਚ ਲੈਂਦੀ ਹੈ?
ਬਈ ਇਹਦੇ ਮੈਂ ਕਿਹਾ ਚੱਲ ਵੀ 5 ਤਰੀਕ ਨੂੰ ਦਿਨ ਪੂਰੇ ਆ।
5 ਤਰੀਕ ਨੂੰ ਇਹਦੇ ਦਿਨ ਪੂਰੇ ਆ।
5, ਹਾਂ।
ਅੱਜ 3-4 ਕੁ ਦਿਨ ਹੀ ਸੂਣ ਚ ਬਾਕੀ ਹੈ ਇਹਦੇ ਹਨਾ।
ਹਾਂ ਬਾਈ, ਇੰਨੇ ਕਿਤੇ ਨਹੀਂ ਹੋਣਗੇ ਬਈ।
ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਮਿਲਕ ਕਪੈਸਿਟੀ ਵੀ ਕਿੰਨਾ ਦੁੱਧ ਪਾ ਦੂਗੀ?
ਬਾਈ ਪਾਈ ਦੋ ਬਾਈ ਯਾਰ, 23 24 ਲੀਟਰ ਦਾ ਖੁੱਲ੍ਹਾ ਹੀ ਪਾ ਦੂਗੀ। ਜੇ ਕਿਸੇ ਚੰਗੇ ਬੰਦੇ ਕੋਲੇ ਜਾਵੜੀ ਸੇਵਾ ਫਿਰ 25 ਤੋਂ ਪਾਰ ਚੱਲਣ ਵਾਲੀ ਬੱਚੀ ਹੈਗੀ ਆ।
ਠੀਕ ਹੈ, 25 ਤੋਂ ਪਾਰ ਕਹਿੰਦਾ ਆਪਾਂ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਕਿਹੜਾ ਵੀਰ ਮਰਜ਼ੀ ਲੈ ਜੇ 25 ਲੀਟਰ ਮੰਨ ਕੇ ਬਾਈ ਬੱਚੀ ਦਾ।
ਠੀਕ ਹੈ, ਇਦੋਂ ਤੋੜ ਦੀ ਲੰਬੀਆਂ ਨੂੰ। ਸੋ ਵੀਰੋ ਦੇਖੋ, ਤੇ ਸਾਲਾ ਮਾਰਦੀ ਆ ਬੱਚੀ ਕਾਹਦੀ ਆ, ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਆ।
ਲੇਵੇ ਲੂਵੇ ਦੀ ਕੁਆਲਿਟੀ ਦਿਖਾ ਦੇ, ਸਾਲਾ ਮਾਰਦੀ ਆ ਬੱਚੀ। ਹਾਂ
ਤੇ ਦੁੱਧ ਦੀ ਐਵਰੇਜ ਮੰਨੀ ਆਪਾਂ 25 ਕਿਲੋ ਵਾਲੀ ਇਹਦੀ।
ਹਾਂ, ਬਾਕੀ ਸ਼ਾਈਨਿੰਗ ਸੂਨਿੰਗ ਬਹੁਤ ਆ ਬੱਚੀ ਦੇ, ਫੇਸ ਕੁਆਲਿਟੀ ਦਿਖਾ ਦੇ ਢਿੱਲੋਂ ਇੱਕ ਮਾੜੀ ਜੀ ਹਨਾ।
ਤੇ ਥਾਣੇ ਦੇ ਦੋਨੇ ਟਾਈਪ ਦਾ, ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਆਪਾਂ ਹੱਥੀ ਹਨਾ।
ਹਾਂ ਹਾਂ
ਇਹਦੇ ਆਪਾਂ ਰੇਟ ਦੀ ਗੱਲ, ਰੇਟ ਇਹਦਾ ਕੀ ਰਹੂਗਾ?
ਬਈ 95,000 ਦੀ ਬੱਚੀ ਦੇ ਦਾਂਗੇ ਬਈ, ਕਰ ਦਾਂਗੇ ਬਾਈ ਘਰੇ ਆਏ ਵੀਰ ਦਾ।
ਮਾਨ ਤਾਨ ਮਾੜਾ ਮੋਟਾ। ਠੀਕ ਹੈ, 95,000 ਚੋਂ ਮਾਨ ਤਾਨ ਮੌਕੇ ਤੇ ਆਪਾਂ ਕਰ ਦਾਂਗੇ।
ਹਾਂ ਕਰਦਾ ਬਾਈ, ਕਰਦਾ
ਸੋ ਬੱਚੀ ਬੜੀ ਚੰਗੀ ਆ, ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਮੂੰਹ ਮੱਥਾ ਟੋਆ ਵਗੈਰਾ ਦੇਖ ਸਕਦੇ ਹੋ। HF ਦੇ ਬੇਟੋ ਜਰਸੀ ਪੈਦਾ ਹੋਈ ਵਾ, ਦੋ ਭੰਤਾ ਮੇਲ ਆ ਗਿਆ ਇਹਦੇ ਵਿੱਚ। ਤੇ 24-25 ਕਿਲੋ ਦੁੱਧ ਦਊਗੀ ਤੇ ਦਊ ਵੀ ਫੈਟ ਵਾਲਾ ਹਨਾ।
ਦੇਊਗੀ ਫੈਟ ਵਾਲਾ।
ਸੋ ਕਿਸੇ ਵੀ ਵੀਰ ਦੇ ਬੱਚੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।